ਲੋਕ ਸਭਾ ਚੋਣਾਂ ਦੇ ਰਿਜ਼ਲਟ ਨੂੰ ਲੈ ਕੇ ਵੱਡੀ ਅਪਡੇਟ ਦੇ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਚੰਡੀਗੜ੍ਹ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਹਰਿਆਣਾ ਦੀ ਰਾਜਧਾਨੀ ਚੰਡੀਗੜ੍ਹ ਹੈ, ਜਿੱਥੇ ਕਿ ਫਸਵਾਂ ਮੁਕਾਬਲਾ ਕਾਂਗਰਸ ਦੇ ਨਾਲ ਭਾਜਪਾ ਦਾ ਹੈ, ਜਿਸ ਦੇ ਵਿੱਚ ਕਿ ਮਨੀਸ਼ ਤਿਵਾੜੀ ਸਭ ਤੋਂ ਅੱਗੇ ਦੱਸੇ ਜਾ ਰਹੇ ਨੇ ਕਿ ਇਸ ਵਾਰ ਚੱਲ ਰਹੇ ਨੇ ਤੇ ਦੂਜੇ ਪਾਸੇ ਸੰਜੇ ਟੰਡਨ ਨੇ, ਭਾਜਪਾ ਦੇ ਉਮੀਦਵਾਰ ਨੇ। ਤੇ ਮਨੀਸ਼ ਤਿਵਾੜੀ ਦੀ ਕੀ ਰਿਪੋਰਟ ਹੈ, ਕਿੰਨੀਆਂ ਕੁ ਵੋਟਾਂ ਤੋਂ ਲੀਡ ਲੈ ਕੇ ਅੱਗੇ ਜਾ ਰਹੇ ਨੇ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਮਨੀਸ਼ ਤਿਵਾੜੀ ਨੂੰ ਹੁਣ ਤੱਕ 1,45,121 ਵੋਟਾਂ ਪੈ ਚੁੱਕੀਆਂ ਨੇ ਤੇ ਨਾਲ ਦੀ ਨਾਲ 10,485 ਦੀ ਲੀਡ ਦੇ ਰਹੇ ਨੇ ਤੇ 10,485 ਵੋਟਾਂ ਤੋਂ ਅੱਗੇ ਜਾ ਰਹੇ ਨੇ। ਤੇ ਦੂਜੇ ਪਾਸੇ ਸੰਜੇ ਟੰਡਨ, ਦੂਜੇ ਨੰਬਰ ਸੰਜੇ ਟੰਡਨ ਹੈ, ਜਿਨ੍ਹਾਂ ਨੂੰ ਹੁਣ ਤੱਕ 94,036 ਵੋਟਾਂ ਪਈਆਂ ਨੇ ਤੇ ਨਾਲ ਦੀ ਨਾਲ 10,485 ਵੋਟਾਂ ਪਿੱਛੇ ਚੱਲ ਰਹੇ ਨੇ। ਤੇ ਤੀਜੇ ਨੰਬਰ ਤੇ ਰਿਤੂ ਸਿੰਘ ਹੈ, ਜੋ ਕਿ ਡਾਕਟਰ ਰਿਤੂ ਸਿੰਘ, ਤੁਸੀਂ ਜਾਣਦੇ ਹੋਵੋਗੇ ਕਿ ਲਗਾਤਾਰ ਹੁਣ ਉਹਨਾਂ ਨੇ ਪਿਛਲੇ ਦਿਨਾਂ ਵਿੱਚ ਆਣ ਕੇ ਕੰਪੇਨ ਇਸ ਤਰੀਕੇ ਦੀ ਚਲਾਈ, ਤਾਂ ਉਸ ਤੋਂ ਬਾਅਦ ਮਨੀਸ਼ ਤਿਵਾੜੀ ਨੂੰ ਵੀ ਜਿਹੜਾ ਸਵਾਲਾਂ ਦੇ ਘੇਰੇ ਦੇ ਵਿੱਚ ਲਿਆ ਤੇ ਨਾਲ ਭਾਜਪਾ ਦੇ ਉਮੀਦਵਾਰ ਸੰਜੇ ਟੰਡਨ ਨੂੰ ਵੀ ਲਾਈਵ ਡਿਬੇਟ ਕਰਨ ਵਾਸਤੇ ਸੱਦਾ ਦਿੱਤਾ ਸੀ। ਤੇ ਰਿਤੂ ਸਿੰਘ ਜੋ ਕਿ ਬਸਪਾ ਤੋਂ, ਜਿਹੜੇ ਬਹੁਜਨ ਸਮਾਜ ਪਾਰਟੀ ਤੋਂ ਉਮੀਦਵਾਰ ਨੇ, ਉਹਨਾਂ ਨੂੰ ਹੁਣ ਤੱਕ 3537 ਵੋਟਾਂ ਪਈਆਂ ਨੇ ਤੇ ਉਹ ਕਾਫੀ ਪਿੱਛੇ ਚੱਲ ਰਹੀਆਂ ਨੇ ਇਹਨਾਂ ਉਮੀਦਵਾਰਾਂ ਤੋਂ। ਤੇ ਦੂਜੇ ਪਾਸੇ ਚੌਥੇ ਨੰਬਰ ਤੇ ਲਖਬੀਰ ਸਿੰਘ ਕੋਟਲਾ, ਜੋ ਕਿ ਆਜ਼ਾਦ ਉਮੀਦਵਾਰ ਤੇ ਚੋਣ ਲੜ ਰਹੇ ਨੇ ਚੰਡੀਗੜ੍ਹ ਦੇ ਵਿੱਚ, ਉਹਨਾਂ ਨੂੰ ਹੁਣ ਤੱਕ 1502 ਵੋਟਾਂ ਪਈਆਂ ਨੇ। ਤੇ ਨਾਲ ਦੀ ਨਾਲ ਹੋਰ ਉਮੀਦਵਾਰ ਬਹੁਤ ਨੇ ਜਿਨ੍ਹਾਂ ਨੂੰ ਉਸ ਤੋਂ ਘੱਟ ਵੋਟਾਂ, ਕਿਸੇ ਨੂੰ 500, ਕਿਸੇ ਨੂੰ 200 ਵੋਟ ਪਈ ਹੈ। ਪਰ ਮਨੀਸ਼ ਤਿਵਾੜੀ ਜੋ ਕਿ ਪਹਿਲਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਐਮਪੀ ਰਹਿ ਚੁੱਕੇ ਨੇ, ਵੀ ਉਸ ਤੋਂ ਪਹਿਲਾਂ ਲੁਧਿਆਣੇ ਤੋਂ ਐਮਪੀ ਰਹਿ ਚੁੱਕੇ ਸੀ ਤੇ ਹੁਣ ਕਿਸਮਤ ਆਪਣੀ ਚੰਡੀਗੜ੍ਹ ਤੋਂ ਅਜ਼ਮਾ ਰਹੇ ਨੇ। ਇੱਕ ਪਾਸੇ ਸੰਜੇ ਟੰਡਨ ਇਹ ਕਹਿ ਰਹੇ ਸੀ ਕਿ ਮੈਂ ਲੋਕਲ ਉਮੀਦਵਾਰ ਹਾਂ, ਲੋਕ ਮੈਨੂੰ ਫਤਵਾ ਦੇਣਗੇ, ਪਰ ਕਿਤੇ ਨਾ ਕਿਤੇ ਬਾਜੀ ਪਲਟਦੀ ਨਜ਼ਰ ਆ ਰਹੀ ਹੈ ਕਿ ਜਿਹੜਾ ਹਿੰਦੂ ਦਬਕਾ ਵੋਟ ਹੈ ਭਾਵੇਂ ਭਾਜਪਾ ਦੇ ਖਾਤੇ ਦੇ ਵਿੱਚ ਪਿਆ ਹੋਵੇਗਾ, ਪਰ ਕਿਤੇ ਨਾ ਕਿਤੇ ਮੁਸਲਿਮ ਵੋਟ ਜਿਹੜੀ ਲਗਾਤਾਰ ਕੰਪੇਨ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੀ ਸੀ ਕਿ ਲਗਾਤਾਰ ਫੋਟੋਆਂ ਜਿਹੜੀਆਂ ਮਨੀਸ਼ ਤਿਵਾੜੀ ਦੇ ਨਾਲ ਆ ਰਹੀਆਂ ਸੀ, ਤਾਂ ਮੁਸਲਿਮ ਵੋਟ ਜਿਹੜੀ ਹੈ ਉਹ ਸਾਰੀ ਹੀ ਜਿਹੜੀ ਕਾਂਗਰਸ ਦੇ ਖਾਤੇ ਵਿੱਚ ਭੁਗਤਦੀ ਨਜ਼ਰ ਆ ਰਹੀ ਹੈ। ਤਾਂ ਜਿਸ ਤਰੀਕੇ ਨਾਲ ਲੀਡ ਅੱਗੇ ਲੈ ਕੇ ਮਨੀਸ਼ ਤਿਵਾੜੀ ਜਾ ਰਹੇ ਨੇ, ਮਨੀਸ਼ ਤਿਵਾੜੀ ਨੂੰ ਇੱਕ ਵੱਡੀ ਲੀਡ ਦੇ ਨਾਲ ਜਿੱਤ ਮਿਲ ਸਕਦੀ ਹੈ, ਪਰ ਅਜੇ ਰਿਜ਼ਲਟ ਆਉਣਾ ਬਾਕੀ ਹੈ, ਕਿਸੇ ਦੀ ਵੀ ਜਿੱਤ ਹਾਰ ਹੋ ਸਕਦੀ ਹੈ। ਉਦੋਂ ਤੱਕ ਤੁਸੀਂ ਸਾਡੇ ਨਾਲ ਜੁੜੇ ਰਹੋ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਕੇ ਕਮੈਂਟ ਕਰਦੇ ਰਹੋ। ਚੰਡੀਗੜ੍ਹ ਤੋਂ ਵੱਡੀ ਅਪਡੇਟ ਹੈ। ਚੰਡੀਗੜ੍ਹ ਪੰਜਾਬ ਤੇ ਹਰਿਆਣਾ ਦੀ ਰਾਜਧਾਨੀ ਹੈ। ਇਸ ਜਗ੍ਹਾ ਦੇ ਉੱਤੇ ਪਹਿਲਾਂ ਕਿਰਨ ਖੈਰ ਜਿਹੜੇ ਭਾਜਪਾ ਦੇ ਉਮੀਦਵਾਰ ਸੀ, ਉਹ ਦੋ ਵਾਰ ਚੋਣ ਜਿੱਤ ਚੁੱਕੇ ਨੇ ਤੇ ਹੁਣ ਭਾਜਪਾ ਨੇ ਲੋਕਲ ਉਮੀਦਵਾਰ ਸੰਜੇ ਟੰਡਨ ਨੂੰ ਟਿਕਟ ਦਿੱਤੀ ਸੀ, ਪਰ ਇਸ ਦੇ ਨਾਲ ਕਾਂਗਰਸ ਨੇ ਮੁਕਾਬਲੇ ਦੇ ਵਿੱਚ ਮਨੀਸ਼ ਤਿਵਾੜੀ ਨੂੰ ਟਿਕਟ ਦਿੱਤੀ ਹੈ, ਜੋ ਕਿ ਚੰਡੀਗੜ੍ਹ ਦੇ ਵਿੱਚ ਉਹਨਾਂ ਦੀ ਰਿਹਾਇਸ਼ ਹੈ। ਪਰ ਹੁਣ ਇਸ ਦੇ ਵਿੱਚ ਕੀ ਸਾਹਮਣੇ ਨਿਕਲ ਕੇ ਆਉਂਦਾ, ਕੌਣ ਜਿੱਤਦਾ, ਕੌਣ ਹਾਰਦਾ, ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ। ਪਰ ਚੰਡੀਗੜ੍ਹ ਦੀਆਂ ਲੋਕਾਂ ਦੀਆਂ ਨਜ਼ਰਾਂ ਵੀ ਟਿਕੀਆਂ ਹੋਈਆਂ ਨੇ, ਨਾਲ ਦੀ ਨਾਲ ਅਨੰਦਪੁਰ ਸਾਹਿਬ ਦੇ ਲੋਕਾਂ ਦੀ ਵੀ, ਕਿਉਂਕਿ ਅਨੰਦਪੁਰ ਸਾਹਿਬ ਦੇ ਵਿੱਚ ਪਹਿਲਾਂ ਮਨੀਸ਼ ਤਿਵਾੜੀ ਐਮਪੀ ਰਹਿ ਚੁੱਕੇ ਸੀ, ਤਾਂ ਉਸ ਦੇ ਵਿੱਚ ਉਹਨਾਂ ਵੱਲੋਂ ਇਹੀ ਕਿਹਾ ਗਿਆ ਸੀ ਕਿ ਮੈਂ ਬਹੁਤ ਕੰਮ ਕਰਾਇਆ। ਤੇ ਦੂਜੇ ਪਾਸੇ ਮਨੀਸ਼ ਤਿਵਾੜੀ ਵੱਲੋਂ ਇੱਕ ਰਿਪੋਰਟ ਕਾਰਡ ਪੇਸ਼ ਕੀਤਾ ਗਿਆ ਸੀ, ਉਸ ਦੇ ਵਿੱਚ ਉਹਨਾਂ ਵੱਲੋਂ ਕਿਹਾ ਸੀ ਕਿ 95% ਹਾਜ਼ਰੀ ਮੇਰੀ ਲੋਕ ਸਭਾ ਦੇ ਵਿੱਚ ਰਹੀ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਮਸਲੇ ਮੈਂ ਚੁੱਕਦਾ ਰਿਹਾ, ਤਾਂ ਕਰਕੇ ਹੀ ਮੈਨੂੰ ਲੋਕ ਇਸ ਵਾਰ ਚੰਡੀਗੜ੍ਹ ਤੋਂ ਫਤਵਾ ਦੇਣਗੇ। ਜੁੜੇ ਰਹੋ ਸਾਡੇ ਨਾਲ, ਵੱਧ ਤੋਂ ਵੱਧ ਖਬਰ ਸ਼ੇਅਰ ਕਰਦੇ ਰਹੋ ਤੇ ਆਪਣੇ ਕਮੈਂਟ।